ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਜੋ ਬੀਤੇ ਦਿਨੀ ਪਖੰਡਵਾਦ ਨੂੰ ਲੈ ਕੇ ਇੱਕ ਵਿਵਾਦ ਚੱਲਿਆ ਸੀ ਜਿਸ ਵਿੱਚ ਸਾਡੇ ਭਰਾ ਪ੍ਰੇਮ ਸਭਰੀ ਜੀ ਤੇ ਬਾਬਾ ਮਨਪ੍ਰੀਤ ਜੀ ਜੋ ਕੁਝ ਸ਼ਰਾਰਤੀ ਅੰਸਰਾਂ ਵੱਲੋਂ ਗਲਤਫਹਿਮੀਆਂ ਪਾ ਕੇ ਫੋਨ ਤੇ ਗਲਤ ਜਾਣਕਾਰੀਆਂ ਦੇ ਕੇ ਵੀ ਭਲਾਣੇ ਨੂੰ ਅਰੈਸਟ ਕੀਤਾ ਕੁੱਟਿਆ ਮਾਰਿਆ ਗਿਆ ਇੱਕ ਝੂਠ ਬੁਲਾਇਆ ਗਿਆ ਤੇ ਪ੍ਰੇਮ ਜੀ ਨੂੰ ਗੁੰਮਰਾਹ ਕੀਤਾ ਗਿਆ ਕਿ ਬਾਬਾ ਜੀ ਸਾਨੂੰ ਧਰਮ ਦਾ ਪ੍ਰਚਾਰ ਕਰਨ ਤੋਂ ਰੋਕਦੇ ਆ ਜੋ ਪਖੰਡਵਾਦ ਫਲਾਇਆ ਗਿਆ ਉਹਦੇ ਅਸੀਂ ਉਲਟਾ ਹੁਣ ਮੈਂ ਬੇਨਤੀ ਕਰੂੰਗਾ ਕਿ ਬਾਬਾ ਜੀ ਪਹਿਲਾਂ ਜਿਹੜੀ ਆਪਣੀ ਗੱਲ ਰੱਖਣਗੇ ਫਿਰ ਸਾਡੇ ਪ੍ਰੇਮ ਜੀ ਜਿਹੜੀ ਗੱਲ ਰੱਖਣਗੇ ਜਿਹੜਾ ਇਹ ਵਿਵਾਦ ਸੀ ਅੱਜ ਪ੍ਰਸ਼ਾਸਨ ਨੇ ਡੀਐਸਪੀ ਸਾਹਿਬ ਸਾਰਾ ਪ੍ਰਸ਼ਾਸਨ ਬੈਠਾ ਭੈਣ ਭਰਾ ਸਾਡੇ ਇਕੱਠੇ ਹੋਈ ਸੀ ਅੱਜ ਅਸੀਂ ਸਾਰਾ ਬੈਠ ਕੇ ਜਿਹੜਾ ਮਸਲਾ ਨਿਵੇੜ ਦਿੱਤਾ ਜੋ ਵੀ ਗਲਤਫਹਿਮੀਆਂ ਸੀ ਜੀਆਂ ਇੱਕ ਦੂਜੇ ਪ੍ਰਤੀ ਝੂਠੇ ਸ਼ਰਾਤੀ ਅੰਸਰਾਂ ਨੇ ਫੜਕਾਉਣ ਵਾਲਿਆਂ ਜੋ ਗੱਲਾਂ ਫਲਾਈਆਂ ਸੀ ਉਹ ਅੱਜ ਅਸੀਂ ਕਲੀਅਰ ਕਰਤੀਆਂ ਤੇ ਉਹ ਝੂਠੀਆਂ ਸੀ ਉਹ ਖਤਮ ਹੋ ਚੁੱਕੀਆਂ ਹਨ ਲਾਈਵ ਜੀ ਦਾ ਖੰਸਾ ਬਈ ਮੇਰੇ ਮਗਰ ਆਇਆ ਆਪ ਸਭ ਸੰਗਤਾਂ ਨੂੰ ਪਤਾ ਹੈ ਜੋ ਅਸੀਂ ਪਿਛਲੇ ਦਿਨੀ ਕਿਉਂਕਿ ਬਈ ਕਾਫੀ ਲੰਬੇ ਸਮੇਂ ਤੋਂ ਜਿੱਥੇ ਸਟੇਜ ਦੇ ਉੱਪਰ ਕੀਰਤਨ ਦੁਆਰਾ ਵੀ ਪਖੰਡਵਾਦ ਦੇ ਖਿਲਾਫ ਬੋਲ ਰਿਹਾ ਹੈ ਔਰ ਕੁਝ ਸਮੇਂ ਤੋਂ ਉਸੇ ਖੀਰਪੁਰ ਤੋਂ ਇੱਕ ਮਹੰਮਤ ਪਖੰਡ ਬਚਾਓ ਪੰਜਾਬ ਬਚਾਓ ਦੀ ਜਿਹੜੀ ਇਹਨੇ ਮਨੂ ਸ਼ੁਰੂ ਕੀਤਾ ਸੀਗਾ ਉਹਦੇ ਵਿੱਚ ਬਹੁਤ ਸਾਰੇ ਜਿਹੜੇ ਛੇਲੇ ਸਨ ਜਿਨ੍ਹਾਂ ਨੇ ਲੋਕਾਂ ਨਾਲ ਕੋਈ ਝਗੜੀਆਂ ਮਾਰੀਆਂ ਸੀ ਔਰ ਜੋ ਸਿਰ ਕਮਾ ਕੇ ਲੋਕਾਂ ਅੰਦਰ ਅੰਧਵਿਸ਼ਵਾਸ ਪਾ ਰਹੇ ਸੀ ਸੋ ਉਹਨਾਂ ਦੇ ਖਿਲਾਫ ਸੀ ਜਿਹੜੀ جنگ ਲੜੀ ਹੈ ਔਰ ਉਹ ਸਿੱਖ ਸੰਗਤ ਦੇ ਸਾਹਮਣੇ ਹੀ ਸੋ ਉਹਦੇ ਵਿੱਚ ਜੋ ਭਾਈ ਪ੍ਰੇਮ ਸਫਰੀ ਜੀ ਹੈ ਇਹ ਸਾਡੇ ਫੀਟਕੋਰ ਦੇ ਨੇ ਸੋ ਬੀਜੇਪੀ ਪਾਰਟੀ ਦੇ ਨੇ ਸੋ ਇਹਨਾਂ ਨੂੰ ਮਤਲਬ ਕਈ ਲੋਕਾਂ ਵੱਲੋਂ ਗਵਰਾਹ ਕੀਤਾ ਗਿਆ ਤੇ ਗਵਰਾਹ ਕਰਕੇ ਜੋ ਇਹ ਭਾਈ ਸਾਹਿਬ ਜੀ ਨੇ ਕਾਫੀ ਮਿਲੋ ਜਿਹੜੀਆਂ ਮੇਰੇ ਖਿਲਾਫ ਪਾਈਆਂ ਸੀ ਸੋ ਉਸ ਸੰਬੰਧੀ ਜੋ ਪਾਰਟੀ ਦੇ ਅ ਸ਼੍ਰੀ ਗੌਰਵ ਕੱਕੜ ਜੀ ਔਰ ਸਮੁੱਚਾ ਹੀ ਪ੍ਰਸ਼ਾਸਨ ਉਸ ਤੇ ਪਹੁੰਚਿਆ ਸੋ ਬੜੇ ਪਿਆਰ ਨਾਲ ਭਾਈ ਸਾਹਿਬ ਜੀ ਨੂੰ ਵੀ ਸਮਝਾਇਆ ਸਾਡੇ ਨਾਲ ਵੀ ਗੱਲਬਾਤ ਹੋਈ ਹੈ ਉਹਦੇ ਵਿੱਚ ਜੋ ਪ੍ਰੇਮ ਸਰ ਜੀ ਇਹਨਾਂ ਬਾਰੇ ਵੀਡੀਓ ਕਾਫੀ ਜਿਹੜੀਆਂ ਲਾਈਵ ਹੋ ਕੇ ਚਲਾਈਆਂ ਗਈਆਂ ਸੀ ਸੋ ਭਾਈ ਸਾਹਿਬ ਜੀ ਜਿਹੜੀਆਂ ਆਪਣੀਆਂ ਵੀਡੀਓ ਵੀ ਰਿਕਾਰਡ ਕਰਨਗੇ ਕਿਉਂਕਿ ਕਿਸੇ ਵੀ ਕਿਸੇ ਦੀ ਗੱਲ ਵਿੱਚ ਆ ਕੇ ਜੋ ਇਹਨਾਂ ਕੋਲ ਬੋਲਿਆ ਗਿਆ ਕਿਉਂਕਿ ਇਹ ਪਖੰਡ ਦੇ ਖਿਲਾਫ ਨੇ ਆਰਟੀ ਜਿਹੜੀ ਪਖੰਡ ਦੇ ਖਿਲਾਫ ਹੈ ਸੋ ਪਖੰਡ ਨੂੰ ਬੜਾਵਾ ਨਹੀਂ ਦੇਣਾ ਸੋ ਇਸ ਕਰਕੇ ਇੱਕ ਜਿਹੜੀ ਤਨੋਲਾ ਮੰਡੀ ਪਿਛਲੇ ਦਿਨੀ ਅ ਅਸੋਸੋ ਨਹੀਂ ਪਰਸੋਂ ਦੀ ਗੱਲ ਹੈ ਉਥੇ ਇੱਕ ਜਿਹੜਾ ਬਾਬਾ ਸੀਗਾ ਉਹ ਛੰਨੇ ਵਾਲਾ ਬਾਬਾ ਮਖਤਿਆਰ ਮਖਤਿਆਰ ਉਹ ਬੰਦੇ ਦੇ ਉੱਤੇ ਰੇਤ ਦੇ ਪਰਚੇ ਦਰਜ ਸੀ ਔਰ ਜਮਾਨਤ ਤੇ ਆਇਆ ਸੀ ਸੋ ਭਾਈ ਸਾਹਿਬ ਜੀ ਨੂੰ ਕੋਨੇ ਵੀ ਬੁਲਾ ਲਿਆ ਸੋ ਇਹਨਾਂ ਨੂੰ ਪਤਾ ਨਹੀਂ ਸੀ ਉਸ ਗੱਲ ਦਾ ਵੀ ਚਲੋ ਉਥੇ ਚਲੇ ਗਏ ਔਰ ਕੋਈ ਚੀਜ਼ ਦੇ ਵੀ ਇਕੱਠੇ ਹੋ ਕੇ ਆਏ ਸੋ ਉਥੇ ਜੋ ਭਾਈ ਪ੍ਰੇਮ ਸਰਜੀ ਜੀ ਹੈ ਸਾਡੇ ਵੀਰ ਜੀ ਇਹਨਾਂ ਨੂੰ ਤੇ ਉਸ ਬਾਬਾ ਜੀ ਨੂੰ ਚਲੋ ਪ੍ਰਸ਼ਾਸ਼ ਪ੍ਰਸ਼ਾਸਨ ਲੈ ਕੇ ਆਪਣੇ ਨਾਲ ਤੇ ਜਿਹੜਾ ਮਾਹੌਲ ਹੈ ਉਹ ਸ਼ਾਂਤ ਹੋਣਾ ਚਾਹੀਦਾ ਸੋ ਉੱਥੇ ਸ਼ਾਂਤਵੇਂ ਤਰੀਕੇ ਨਾਲ ਜਦੋਂ ਗੱਲਬਾਤ ਕੀਤੀ ਤੇ ਜਿਹੜਾ ਬਾਬਾ ਸੀਗਾ ਉਹ ਉਹਦੀ ਬਲਾਤਕਾਰ ਹੀ ਨਿਕਲਿਆ ਔਰ ਇਹ ਗੱਲ ਭਾਈ ਸਾਹਿਬ ਜੀ ਨੂੰ ਵੀ ਨਹੀਂ ਪਤਾ ਸੀ ਤੇ ਇਹ ਗੱਲਾਂ ਵੀ ਭਾਈ ਸਾਹਿਬ ਜੀ ਨੂੰ ਪਤਾ ਨਹੀਂ ਸੀ ਵੀ ਜੋ ਲੋਕ ਪਖੰਡ ਕਰ ਰਹੇ ਨੇ ਸੋ ਪਖੰਡ ਦੇ ਖਿਲਾਫ ਜੇ ਭਾਈ ਮੈਂ ਦੋਲ ਰਹੇ ਹਾਂ ਨਾ ਮਨਪ੍ਰੀਤ ਸਿੰਘ ਸੋ ਅੱਜ ਪਾਰਟੀ ਦੇ ਅਧਿਕਾਰੀਆਂ ਸੀ ਬੈਠੇ ਇੱਥੇ ਸਾਰਾ ਪ੍ਰਸ਼ਾਸਨ ਬੈਠਾ ਸੋ ਆਪਣੀ ਭਾਈ ਸਾਹਿਬ ਜੀ ਨੇ ਬਿਆਨ ਦੇਣਾ ਦੇਣਾ ਅੱਗੇ ਦੇ ਵੀ ਰਹੇ ਨੇ ਔਰ ਇੱਕ ਜਿਹੜੀ ਵੀਡੀਓ ਵਾਇਰਲ ਹੋਈ ਸੀ ਉਹਨੇ ਵਿੱਚ ਕਿਉਂਕਿ ਮੈਂ ਤਨੋਲਾ ਮੰਡੀ ਸ਼ਾਮ ਨੂੰ ਪਹੁੰਚਿਆ ਕਿ ਉੱਥੇ ਲਗਭਗ 4:30 ਬੱਜ ਗਏ ਸੋ ਮੈਂ ਉਸ ਮਸਲੇ ਵਿੱਚ ਗਿਆ ਨਹੀਂ ਸੀਗਾ ਮੇਰੇ ਸਿੰਘ ਉੱਥੇ ਗਏ ਸੀ ਸੋ ਉੱਥੇ ਜਦੋਂ ਜਿਹੜੀ ਗੱਲਬਾਤ ਹੋਈ ਹੈ ਵੀ ਮੈਨੂੰ ਦੱਸਿਆ ਗਿਆ ਇਹ ਸਤ੍ਰੀਮ ਸਰਬੀ ਹੈ ਉਹਨਾਂ ਨੂੰ ਪ੍ਰਸ਼ਾਸਨ ਵੱਲੋਂ ਕੁੱਟਿਆ ਮਾਰਿਆ ਗਿਆ ਤੇ ਉਹ ਬਾਬੇ ਤੇ ਜਿਹੜਾ ਪਰਚਾ ਸੀ ਉਹਦੀ ਤਾਂ ਜਿਹੜੀ ਜਮਾਨਤ ਰੱਦ ਹੋ ਗਈ ਹੈ ਉਹਨੂੰ ਜੇਲ੍ਹ ਭੇਜਿਆ ਜਾਣਾ ਜਾਂ ਭੇਜ ਦਿੱਤਾ ਹੋਣਾ ਸੋ ਜਿਹੜਾ ਪ੍ਰੇਮ ਸਰਬੀ ਜੀ ਦੇ ਲਈ ਅਸੀਂ ਕਹਿ ਬੈਠੇ ਸੀ ਵੀ ਜੋ ਪ੍ਰੇਮ ਸਰਬੀ ਨੂੰ ਕੁੱਟਿਆ ਗਿਆ ਜਾਂ ਮਾਰਿਆ ਗਿਆ ਸੋ ਉਹ ਮੈਨੂੰ ਪੂਰਾ ਪਤਾ ਨਹੀਂ ਸੀ ਇਸ ਗੱਲ ਦਾ ਸੋ ਇਸ ਗੱਲ ਦਾ ਅਸੀਂ ਗਿਲਾਸ਼ਿਕਵਾਜ ਕਰ ਰਹੇ ਹਾਂ ਇੱਕ ਤੁਜੀ ਕਹਿੰਦੇ ਮਾਫੀ ਮੰਗਿਓ ਬਾਈ ਕਲੀਅਰ ਕਰਦਾ ਮੈਂ ਜੀ ਗਲਤ ਹਿੱਸੇ ਜਿਹੜਾ ਬਿਆਨ ਦਿੱਤਾ ਚਲੋ ਜਿਹੜਾ ਵੀ ਉੱਥੇ ਵੀਰਾ ਵੱਲੋਂ ਕਿਉਂਕਿ ਕਈ ਤਰ੍ਹਾਂ ਦੇ ਵੀਰ ਹੁੰਦੇ ਆ ਉਹਨਾਂ ਵੱਲੋਂ ਚਲੋ ਕਿਹਾ ਗਿਆ ਵੀ ਮਾਫੀ ਮੰਗੀ ਹੈ ਸੋ ਮਾਫੀ ਦੀ ਇਹੋ ਜਿਹੀ ਹਜੇ ਕੋਈ ਵੀਡੀਓ ਸਾਡੇ ਸਾਹਮਣੇ ਨਹੀਂ ਆਈ ਸੋ ਇਸ ਕਰਕੇ ਵੀ ਚਲੋ ਉਹ ਵੀ ਸਾਡਾ ਅਗਲਾ ਸਿਕੂਆ ਕਰਦੇ ਆ ਕਿ ਸਿੱਟੀ ਰਿਪੋਰਟ ਦੇ ਕੇ ਰਹਿਣਾ ਹਾਂ ਅੱਧੀ ਆਪ ਧਿਆਨ ਕਰ ਵਾਹਿਗੁਰੂ ਦਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਅੱਜ ਮੇਰੇ ਵੀਰੋ ਮੇਰੇ ਫਰੀਦਕੋਟ ਦੇ ਬਹੁਤ ਹੀ ਸਰਕਾਰਯੋਗ ਸਰਦਾਰ ਤਰਲੋਚਨ ਸਿੰਘ ਜੀ ਡਿਪਟੀ ਸਾਹਿਬ ਔਰ ਮੇਰੇ ਵੀਰ ਗੁਰੂ ਕਰੋ ਕੱਕਣ ਜੀ ਔਰ ਪਤਵੰਤੇ ਸੱਜਣ ਬਹੁਤ ਆਏ ਆ ਜਿਨ੍ਹਾਂ ਨੇ ਬੈਠ ਕੇ ਮਨਪ੍ਰੀਤ ਜੀ ਨਾਲ ਮੇਰਾ ਇੱਕ ਸਮਝੌਤਾ ਕਰਵਾਇਆ ਔਰ ਮੈਂ ਪਹਿਲਾਂ ਵੀ ਇਹ ਗੱਲ ਕਹਿਣਾ ਵੀ ਜਿਹੜੇ ਚੇਲੇ ਬਾਬੇ ਜਿਹੜੇ ਗਲਤ ਵੀਡੀਓ ਪਾਉਂਦੇ ਆ ਨੱਚਦੇ ਟੱਪਦੇ ਆ ਵੀ ਉਹਨਾਂ ਨੂੰ ਮੈਂ ਚੇਤਾਵਨੀ ਹੁਣ ਵੀ ਦਿਨਾ ਉਹ ਆਪਣਾ ਆਪਣੇ ਆਪ ਸੁਧਾਰਾ ਆਪਦਾ ਕਰ ਲੈਣ ਜਿਹੜੇ ਥੋੜਾ ਜਿਹਾ ਕਹੇ ਤਾਂ ਪੈਸੇ ਲੈਂਦੇ ਪਖੰਡ ਕਰਦੇ ਆ ਤੁਰ ਮੈਂ ਬਾਬਾ ਜੀ ਨੇ ਵੀ ਇਹ ਗੱਲ ਕਹੀ ਆ ਵੀ ਜਿਹੜੇ ਸਹੀ ਚੇਲੇ ਆ ਮੈਂ ਉਹਨਾਂ ਦੇ ਕੋਲ ਨਹੀਂ ਜਾਵਾਂਗਾ ਤੇ ਜਿਹੜੇ ਗਲਤ ਉਹਨਾਂ ਕੋਲ ਜਾਣਗੇ ਤੇ ਮੈਂ ਇਹ ਗੱਲ ਬਾਬਾ ਜੀ ਨੂੰ ਕਹਤੀ ਆ ਵੀ ਜਿਹੜੇ ਗਲਤ ਚੇਲੇ ਉਹਨਾਂ ਕੋਲ ਜਾਓ ਮੈਂ ਪ੍ਰਸ਼ਾਸਨ ਨੂੰ ਲੈ ਕੇ ਨਾਲ ਪ੍ਰਸ਼ਾਸਨ ਦੇ ਨਾਮ ਚੱਲ ਗਿਆ ਸੀ ਉਹਨਾਂ ਤੁਹਾਡੇ ਨਾਲ ਜਾਣ ਨੂੰ ਤਿਆਰ ਆ ਉਹਨਾਂ ਚੇਲਿਆਂ ਨੂੰ ਚੇਤਾਵਨੀ ਆ ਵੀ ਉਹ ਆਪਣਾ ਸੁਧਾਰ ਕਰ ਲੈਣ ਔਰ ਜੋ ਵੀ ਸਾਡਾ ਆਪਸ ਵਿੱਚ ਗਿਲਾ ਸਿੱਕਵਾ ਸੀ ਪਰ ਬਾਬਾ ਜੀ ਨੇ ਜੋ ਆਪਣੇ ਸ਼ਬਦ ਬੋਲੇ ਨੇ ਵਾਪਸ ਲੈ ਲਿਆ ਜੋ ਮੈਂ ਇਹਨਾਂ ਨੂੰ ਬੋਲੇ ਵਾਪਸ ਲੈ ਲਿਆ ਔਰ ਜਿਹੜੀ ਸੱਚਾਈ ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਆ ਗਈ ਆ ਕਿ ਕੌਣ ਸੱਚਾ ਤੇ ਕੌਣ ਝੂਠਾ ਤੇ ਮੇਰੇ ਵੀਰੋ ਜਿਵੇਂ ਤੁਸੀਂ ਦੂਸਰੀਆਂ ਵੀਡੀਓ ਬੈਲ ਕੀਤੀਆਂ ਓਵੇਂ ਹੀ ਸਾਡੀਆਂ ਇਕੱਠੀਆਂ ਪਿੱਛੇ ਦੀਆਂ ਵੀਡੀਓ ਬੈਲ ਕਰਦੇ ਵੀ ਬੈਲ ਕਰੋ ਔਰ ਲੋਕਾਂ ਦੇ ਵਿੱਚ ਪੰਜਾਬ ਦਾ ਸ਼ਾਂਤ ਮਾਹੀ ਮਾਹੌਲ ਬਣਾ ਕੇ ਰੱਖੋ ਤੇ ਜਿਹੜਾ ਫਰੀਦਕੋਟ ਦਾ ਸਾਡਾ ਪ੍ਰਸ਼ਾਸਨ ਆ ਮੈਨੂੰ ਇਹਨਾਂ ਤੇ ਬਹੁਤ ਮਾਣ ਆ ਬਹੁਤ ਜ਼ਿਆਦਾ तरीके ਨਾਲ सिस्टम ਨੂੰ ਫਰੀਦਕੋਟ ਜ਼ਿਲ੍ਹੇ ਵਿੱਚ ਸੰਭਾਲ ਕੇ ਰੱਖਦੇ ਆ ਤੇ ਬਹੁਤ ਵਧੀਆ ਤਰੀਕੇ ਨਾਲ ਇਹਨਾਂ ਨੇ ਐਸਟੀਜੀ ਨੂੰ ਸੰਭਾਲ ਲਿਆ ਨਹੀਂ ਤਾਂ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਮਾਹੌਲ ਗਰਮ ਹੋਣਾ ਸੀ ਮੈਂ ਫਰੀਦਕੋਟ ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਮੈਂ ਦੁਬਾਰਾ ਫਿਰ ਬੇਨਤੀ ਕਰਦਾ ਉਹਨਾਂ ਚੇਲਿਆਂ ਨੂੰ ਵੀ ਜਿਹੜੇ ਗਲਤ ਗਲਤ ਹਰਕਤਾਂ ਕਰਦੇ ਆ ਉਹ ਬਾਹਰ ਆ ਜਾਣ ਤੇ ਇਹਦਾ ਪ੍ਰਸ਼ਾਸਨ ਨੂੰ ਲੈ ਕੇ ਉਹਨਾਂ ਦੇ ਕਾਰਵਾਈ ਕੀਤੀ ਹੋਈ ਕੋਈ ਗਲਤ ਗੱਲ ਪੈਸੇ ਦਾ ਨਹੀਂ ਕਿਸੇ ਨਾਲ ਧੋਖਾ ਤੁਹਾਡੀ ਨਾ ਕਰਨ ਮੈਂ ਗੌਰਵ ਕੱਕੜੀ ਦਾ ਬਹੁਤ ਬਹੁਤ ਧੰਨਵਾਦ ਆ ਜਿਨ੍ਹਾਂ ਨੇ ਆਪਣੇ ਦਫ਼ਤਰ ਵਿੱਚ ਬੁਲਾ ਕੇ ਕਿ ਬਹੁਤ ਵਧੀਆ ਤਰੀਕੇ ਨਾਲ ਇਸ ਨੂੰ ਖਤਮ ਕਰਦਾ ਨਾ ਅਜ ਤੋਂ ਬਾਅਦ ਮੇਰੀ ਕੋਈ ਬਾਬਾ ਜੀ ਦੀ ਖਰਾਬ ਵੀਡੀਓ ਹੋਊਗੀ ਤੇ ਨਾ ਹੀ ਇਹ ਮੇਰੇ ਖਿਲਾਫ ਹੋਣਗੇ ਤੇ ਬਾਕੀ ਜਿਹੜੀਆਂ ਵੀਡੀਓ ਪਈਆਂ ਹੋਈਆਂ ਪ੍ਰਸ਼ਾਸਨ ਵੱਲੋਂ ਸਾਨੂੰ ਬੇਨਤੀ ਆ ਵੀ ਇਸ ਨੂੰ ਇੱਕ ਵਾਰੀ ਖਤਮ ਕਰ ਦਿਓ ਉਸ ਅੱਧਾ ਘੰਟੇ ਮੈਂ ਪਹਿਲਾ ਵੀਡੀਓ ਪਾਈ ਸੀ ਮਨਪ੍ਰੀਤ ਜੀ ਦੇ ਖਿਲਾਫ ਜੋ ਇਹਨਾਂ ਨੇ ਪਾਇਆ ਉਹ ਡੀਡ ਮਾਰਦਿਆਂ ਕਿ ਜੋ ਮੈਂ ਪਾਈਆ ਕਮੈਂਟਰੀ ਮਾਰਦਿਆਂ ਪਹਿਲੇ ਵੀਡੀਓ ਚੱਲਦੀਆਂ ਆ ਰਹਿਣਗੀਆਂ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਜਿਹੜੇ ਡਾਇਰੈਕਟਰ ਸੈਕਲ ਬੇਨਤੀ ਹੈ ਬਾਈ ਜੀ ਤੁਸੀਂ ਦੋ ਸ਼ਬਦ ਐਕਟਰ ਜੀ ਵੀ ਮੇਰੇ ਕੋਲ ਜਿਹੜੇ ਭਾਈ ਸਾਹਿਬ ਜੀ ਨੇ ਕਿਹਾ ਵਾ ਪਖੰਡਵਾਦ ਦੇਖੋ ਕੋਈ ਵੀ ਜੇਲਾ ਸਾਰੇ ਸਾਡੇ ਉਹ ਆਪਣੇ ਹੀ ਆ ਕੋਈ ਬਾਹਰੋਂ ਵੀ ਪੰਜਾਬ ਦੇ ਵਿੱਚ ਰਹਿਣ ਵਾਲੇ ਆ ਪਰ ਜਿਸ ਵੀ ਗੱਦੀ ਤੇ ਜਾਂ ਚੌਂਕੀ ਦੇ ਜੋ ਵੀ ਪਖੰਡਵਾਦ ਨੂੰ ਆਪਾਂ ਲੈ ਕੇ ਇੱਕ ਮਹਿੰਮ ਸ਼ੁਰੂ ਕੀਤੀ ਆ ਜਿਵੇਂ ਕਿ ਇੱਕ ਪਹਿਲਾ ਪੁਆਇੰਟ ਆ ਵੀ ਸਿਰ ਝੁਮਾ ਕੇ ਉਹ ਮਰੋ ਐਦਾਂ ਕਹਿੰਦੇ ਨੇ ਵੀ ਸਾਡੇ ਚ ਕੋਈ ਦੇਵਤਾ ਜਾਂ ਕੋਈ ਕੀਰਤ ਦੀ ਰਾਗ ਸੋ ਉਹ ਪੁੱਛਦੇ ਹੁੰਦੇ ਨੇ ਲੋਕਾਂ ਦੇ ਮਤਲਬ ਦਿਲ ਦੀ ਜਾਣ ਲੈਂਦੇ ਸੋ ਉਹਨਾਂ ਨੂੰ ਬੇਨਤੀ ਹੈ ਵੀ ਇਹ ਕੁੱਛ ਕਰਨ ਦੀ بجائے ਪੁੱਛਾਂ ਦੇਣ ਦੀ بجائے ਕਿਉਂਕਿ ਉਹਨਾਂ ਰੋਗ ਜਿਹੜੇ ਘਮਰਾਹ ਹੁੰਦੇ ਸੋ ਸਿਰ ਘਮਾਉਣ ਦੇ ਨਾਲ ਜਿਹੜੀ ਹੈ ਚੰਗੇ ਸਾਥਮੂ ਦੀ छवि ਖਰਾਬ ਹੁੰਦੀ ਹੈ ਸੋ ਇੱਕ ਪਹਿਲਾ ਪੁਆਇੰਟ ਇਹ ਜਿਹੜਾ ਖਤਮ ਹੋਣਾ ਚਾਹੀਦਾ ਪਖੰਡ ਵਾਲ ਦੇ ਔਰ ਗੁੱਜਾ ਜਿਹੜਾ ਹੈਗਾ ਜੀ ਢਾਲੇ ਲਗਾਉਣ ਮੈਂ ਕਈ ਵਾਰੀ ਬੇਨਤੀਆਂ ਦਿੱਤੀਆਂ ਵੀ ਤੁਸੀਂ ਇੱਕ ਦੁੱਖ ਵਾਸਤੇ ਕਿਸੇ ਬਾਬੇ ਕੋਲ ਜਾਂਦੇ ਹੋ ਉਹਨੇ ਢਾਲਾ ਲਵਾਤਾ ਤੁਹਾਡਾ ਚੌਂਕ ਚ ਚੌਕ ਵਿੱਚੋਂ ਹਜ਼ਾਰਾਂ ਲੋਕ ਲੰਘਦੇ ਨੇ ਤੇ ਹਜ਼ਾਰਾਂ ਲੋਕ ਤੁਹਾਨੂੰ ਇਹ ਕਹਿੰਦੇ ਆ ਵੀ ਤੁਹਾਡੇ ਪੁੱਤ ਮਰ ਜਾਣ ਜਿਹਨੀਆਂ ਟਾਲਾ ਲਾਇਆ ਤੁਸੀਂ ਇੰਨੀਆਂ ਬੱਦਸੀਸਾਂ ਜਿਹਨੀਆਂ ਨਾਂ ਲਓ ਆਪਾਂ ਇਹਨਾਂ ਜਿੱਦਾਂ ਸ੍ਰੀ ਵਾਹਿਗੁਰੂ ਜੀ ਦਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੋ ਬੀਤੇ ਦਿਨੀ ਪਖੰਡਵਾਦ ਨੂੰ ਲੈ ਕੇ ਇੱਕ ਵਿਵਾਦ ਚੱਲਿਆ ਸੀ ਜਿਸ ਵਿੱਚ ਸਾਡੇ ਭਰਾ ਪ੍ਰੇਮ ਸਫਰੀ ਜੀ ਤੇ ਬਾਬਾ ਮਨਪ੍ਰੀਤ ਜੀ ਜੋ ਕੁਝ ਸ਼ਰਾਰਤੀ ਅੰਸਰਾਂ ਵੱਲੋਂ ਗਲਤਫਹਿਮੀਆਂ ਪਾ ਕੇ ਫੋਨ ਤੇ ਗਲਤ ਜਾਣਕਾਰੀਆਂ ਦੇ ਕੇ ਵੀ ਭਲਾਣੇ ਨੂੰ ਅਰੈਸਟ ਕੀਤਾ ਕੁੱਟਿਆ ਮਾਰਿਆ ਗਿਆ ਇੱਕ ਝੂਠ ਫੜਾਇਆ ਗਿਆ ਤੇ ਪ੍ਰੇਮ ਜੀ ਨੂੰ ਗੁੰਮਰਾਹ ਕੀਤਾ ਗਿਆ ਕਿ ਬਾਬਾ ਜੀ ਸਾਨੂੰ ਧਰਮ ਦਾ ਪ੍ਰਚਾਰ ਕਰਨ ਤੋਂ ਰੋਕਦੇ ਆ ਜੋ ਪਖੰਡਵਾਦ ਫੜਾਇਆ ਗਿਆ ਉਹਦੇ ਅਸੀਂ ਉਲਟਾ ਹੁਣ ਮੈਂ ਬੇਨਤੀ ਕਰੂੰਗਾ ਕਿ ਬਾਬਾ ਜੀ ਪਹਿਲਾਂ ਜਿਹੜੀ ਆਪਣੀ ਗੱਲ ਰੱਖਣਗੇ ਫਿਰ ਸਾਡੇ ਪ੍ਰੇਮ ਜੀ ਜਿਹੜੀ ਗੱਲ ਰੱਖਣਗੇ ਜਿਹੜਾ ਇਹ ਵਾਅਦਾ ਸੀ ਅੱਜ ਪ੍ਰਸ਼ਾਸਨ ਨੇ ਡੀਐਸਪੀ ਸਾਹਿਬ ਸਾਰਾ ਪ੍ਰਸ਼ਾਸਨ ਬੈਠਾ ਭੈਣ ਭਰਾ ਸਾਡੇ ਇਕੱਠੇ ਹੋਏ ਸੀ ਅੱਜ ਅਸੀਂ ਸਾਰਾ ਬੈਠ ਕੇ ਜਿਹੜਾ ਮਸਲਾ ਨਵੇੜ ਦਿੱਤਾ ਜੋ ਵੀ ਗਲਤ ਫਹਿਮੀਆਂ ਸੀ ਜਾਂ ਇੱਕ ਦੂਜੇ ਪ੍ਰਤੀ ਝੂਠੇ ਸ਼ਰਾਰਤੀ ਅੰਸਰਾਂ ਨੇ ਪੜਕਾਉਣ ਮਾਰਿਆ ਜੋ ਗੱਲਾਂ ਫਲਾਈਆਂ ਸੀ ਉਹ ਅੱਜ ਅਸੀਂ ਕਲੀਅਰ ਕਰਤੀਆਂ ਤੇ ਉਹ ਝੂਠੀਆਂ ਸੀ ਉਹ ਖਤਮ ਹੋ ਚੁੱਕੀਆਂ ਹਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਬੇਰੇ ਮਗਰ ਆ ਗਿਆ ਆਪ ਸਭ ਸੰਗਤਾਂ ਨੂੰ ਪਤਾ ਹੈ ਜੋ ਆਪਾਂ ਪਿਛਲੇ ਦਿਨੀ ਟੋਕ ਮੈਂ ਕਾਫੀ ਲੰਬੇ ਸਮੇਂ ਤੋਂ ਜਿੱਥੇ ਸਟੇਜ ਦੇ ਉੱਪਰ ਕੀਰਤਨ ਦੁਆਰਾ ਵੀ ਪਖੰਡਵਾਦ ਦੇ ਖਿਲਾਫ ਬੋਲ ਰਿਹਾ ਔਰ ਕੁਝ ਸਮੇਂ ਤੋਂ ਉਸੇ ਫਰੀਦਪੁਰ ਤੋਂ ਇੱਕ ਮਹੰਮਤ ਪਖੰਡ ਭਜਾਓ ਪੰਜਾਬ ਬਚਾਓ ਦੀ ਜਿਹੜੀ ਇਹਨੇ ਮਨੂ ਸ਼ੁਰੂ ਕੀਤਾ ਸੀਗਾ ਉਹਦੇ ਵਿੱਚ ਬਹੁਤ ਸਾਰੇ ਜਿਹੜੇ ਛੇਲੇ ਸਨ ਜਿਨ੍ਹਾਂ ਨੇ ਲੋਕਾਂ ਨਾਲ ਕੋਈ ਛਡਗੀਆਂ ਮਾਰੀਆਂ ਸੀ ਔਰ ਜੋ ਸਿਰ ਕਮਾ ਕੇ ਲੋਕਾਂ ਅੰਦਰ ਅੰਧ ਵਿਸ਼ਵਾਸ ਪਾ ਰਹੇ ਸੀ ਸੋ ਉਹਨਾਂ ਦੇ ਖਿਲਾਫ ਸੀ ਜਿਹੜੀ ਜੰਗ ਲੜੀ ਐ ਔਰ ਉਹ ਸਿੱਖ ਸੰਗਤ ਦੇ ਸਾਹਮਣੇ ਹੀ ਸੋ ਉਹਦੇ ਵਿੱਚ ਜੋ ਭਾਈ ਪ੍ਰੇਮ ਸਬਰੀ ਜੀ ਐ ਇਹ ਸਾਡੇ ਪ੍ਰੀਖੋਡ ਦੇ ਨੇ ਸੋ ਬੀਜੇਪੀ ਪਾਰਟੀ ਦੇ ਨੇ ਸੋ ਇਹਨਾਂ ਨੂੰ ਮਤਲਬ ਕਈ ਲੋਕਾਂ ਵੱਲੋਂ ਗੋਹਰਾ ਕੀਤਾ ਗਿਆ ਤੇ ਘਬਰਾ ਕਰਕੇ ਜੋ ਇਹ ਭਾਈ ਸਾਹਿਬ ਜੀ ਨੇ ਕਾਫੀ ਮਿਹਰ ਉਹ ਜਿਹੜੀਆਂ ਮੇਰੇ ਖਿਲਾਫ ਭਾਈਆਂ ਸੀ ਸੋ ਉਸ ਸੰਬੰਧੀ ਜੋ ਪਾਰਟੀ ਦੇ ਅ ਸ਼੍ਰੀ ਗੌਰਵ ਕੱਕੜ ਜੀ ਔਰ ਸਮੁੱਚਾ ਹੀ ਪ੍ਰਸ਼ਾਸਨ ਉੱਤੇ ਪਹੁੰਚਿਆ ਸੋ ਬੜੇ ਪਿਆਰ ਨਾਲ ਭਾਈ ਸਾਹਿਬ ਜੀ ਨੂੰ ਵੀ ਸਮਝਾਇਆ ਸਾਡੇ ਨਾਲ ਵੀ ਗੱਲਬਾਤ ਹੋਈ ਹੈ ਉਹਦੇ ਵਿੱਚ ਜੋ ਪ੍ਰੇਮ ਸਭ ਜੀਆ ਇਹਨਾਂ ਵੱਲੋਂ ਵੀਡੀਓ ਕਾਫੀ ਜਿਹੜੀਆਂ ਲਾਈਵ ਰੋਟੀਆਂ ਚਲਾਈਆਂ ਗਈਆਂ ਸੀ ਸੋ ਭਾਈ ਸਾਹਿਬ ਜੀ ਜਿਹੜੀਆਂ ਆਪਣੀਆਂ ਵੀਡੀਓ ਵੀ ਰਿਕਾਰਡ ਕਰਨਗੇ ਕਿਉਂਕਿ ਕਿਸੇ ਵੀ ਕਿਸੇ ਦੀ ਗੱਲ ਵਿੱਚ ਆ ਕੇ ਜੋ ਇਹਨਾਂ ਕੋਲ ਬੋਲਿਆ ਗਿਆ ਕਿਉਂਕਿ ਇਹ ਪਖੰਡ ਦੇ ਖਿਲਾਫ ਨੇ ਪਾਰਟੀ ਜਿਹੜੀ ਪਖੰਡ ਦੇ ਖਿਲਾਫ ਹੈ ਸੋ ਪਖੰਡ ਨੂੰ ਬੜਾਵਾ ਨਹੀਂ ਦੇ ਰਹੀ ਸੋ ਇਸ ਕਰਕੇ ਐਕਲੇ ਦੀ ਧਨੋਲਾ ਮੰਡੀ ਪਿਛਲੇ ਦਿਨੀ ਅ ਅਸੋਨੀ ਪਰਸੋ ਦੀ ਗੱਲ ਹੈ ਉਥੇ ਇੱਕ ਜਿਹੜਾ ਬਾਬਾ ਸੀਗਾ ਉਹ ਛੰਨੇ ਵਾਲਾ ਬਾਬਾ ਮਖਤਿਆਰ ਮਖਤਿਆਰ ਉਹ ਬੰਦੇ ਦੇ ਉੱਤੇ ਰੇਤ ਦੇ ਪਰਚੇ ਦਰਦੇ ਸੀ ਔਰ ਜਮਾਨਤ ਤੇ ਆਇਆ ਸੀ ਸੋ ਭਾਈ ਸਾਹਿਬ ਜੀ ਨੂੰ ਉਹਨੇ ਵੀ ਬੁਲਾ ਲਿਆ ਸੋ ਇਹਨਾਂ ਨੂੰ ਪਤਾ ਨਹੀਂ ਸੀ ਉਸ ਗੱਲ ਦਾ ਵੀ ਜਦੋਂ ਉਥੇ ਚਲੇ ਗਏ ਔਰ ਕੁਛੇ ਚਿੰਦੇ ਵੀ ਇਕੱਠੇ ਹੋ ਕੇ ਆਏ ਸੋ ਉਥੇ ਜੋ ਭਾਈ ਪ੍ਰੇਮ ਸਤਜੀ ਜੀ ਹੈ ਸਾਦੇ ਵੀਰ ਜੀ ਇਹਨਾਂ ਨੂੰ ਤੇ ਉਸ ਬਾਬਲ ਜੀ ਨੂੰ ਚਲੋ ਪ੍ਰਸ਼ਾਸਨ ਲੈ ਕੇ ਆਪਣੇ ਨਾਲ ਤੇ ਜਿਹੜਾ ਮਾਹੌਲ ਹੈ ਉਹ ਸ਼ਾਂਤ ਹੋਣਾ ਚਾਹੀਦਾ ਸੋ ਉੱਥੇ ਸ਼ਾਂਤਵੇਂ ਤਰੀਕੇ ਨਾਲ ਜਦੋਂ ਗੱਲਬਾਤ ਕੀਤੀ ਤੇ ਜਿਹੜਾ ਬਾਬਾ ਸੀਗਾ ਉਹ ਉਹਦੀ ਬਲਾਤਕਾਰ ਹੀ ਨਿਕਲਿਆ ਔਰ ਇਹ ਗੱਲ ਭਾਈ ਸਾਹਿਬ ਜੀ ਨੂੰ ਵੀ ਨਹੀਂ ਪਤਾ ਸੀ ਤੇ ਇਹ ਗੱਲਾਂ ਵੀ ਭਾਈ ਸਾਹਿਬ ਜੀ ਨੂੰ ਪਤਾ ਨਹੀਂ ਸੀ ਵੀ ਜੋ ਲੋਕ ਪਖੰਡ ਕਰ ਰਹੇ ਨੇ ਸੋ ਪਖੰਡ ਦੇ ਖਿਲਾਫ ਜੇ ਭਾਈ ਮੈਂ ਖੜ ਰਹੇ ਹਾਂ ਨਾ ਮਨਪ੍ਰੀਤ ਸਿੰਘ ਸੋ ਅੱਜ ਪਾਰਟੀ ਦੇ ਅਧਿਕਾਰ ਅਸੀਂ ਬੈਠੇ ਇੱਥੇ ਸਾਰਾ ਪ੍ਰਸ਼ਾਸਨ ਬੈਠਾ ਸੋ ਆਪਣੀ ਭਾਈ ਸਾਹਿਬ ਜੀ ਨੇ ਬਿਆਨ ਦੇਣਾ ਦੇਣਾ ਕਿ ਦੇ ਵੀ ਰਹੇ ਨੇ ਔਰ ਇੱਕ ਜਿਹੜੀ ਵੀਡੀਓ ਵਾਇਰਲ ਹੋਈ ਸੀ ਉਹਦੇ ਵਿੱਚ ਕਿਉਂਕਿ ਮੈਂ ਤਨੋਲਾ ਮੰਡੀ ਸ਼ਾਮ ਨੂੰ ਪਹੁੰਚਿਆ ਕਿ ਉੱਥੇ ਲਗਭਗ 4:30 5:00 ਸੋ ਮੈਂ ਉਸ ਮਸਲੇ ਵਿੱਚ ਗਿਆ ਨਹੀਂ ਸੀਗਾ ਮੇਰੇ ਸਿੰਘ ਉੱਥੇ ਗਏ ਸੀ ਸੋ ਉੱਥੇ ਜਦੋਂ ਜਿਹੜੀ ਗੱਲਬਾਤ ਹੋਈ ਆ ਵੀ ਮੈਨੂੰ ਦੱਸਿਆ ਗਿਆ ਇਹ ਪ੍ਰੇਮ ਸਰਬੀਆ ਉਹਨਾਂ ਨੂੰ ਪ੍ਰਸ਼ਾਸਨ ਵੱਲੋਂ ਕੁੱਟਿਆ ਮਾਰਿਆ ਗਿਆ ਤੇ ਉਹ ਬਾਬੇ ਤੇ ਜਿਹੜਾ ਪਰਚਾ ਸੀ ਉਹਦੀ ਤਾਂ ਜਿਹੜੀ ਜਮਾਨਤ ਰੱਦ ਹੋ ਗਈ ਹੈ ਉਹਨੂੰ ਜੇਲ੍ਹ ਭੇਜਿਆ ਜਾਣਾ ਜਾਂ ਭੇਜ ਦਿੱਤਾ ਹੋਣਾ ਸੋ ਜਿਹੜਾ ਪ੍ਰੇਮ ਸਰਬੀ ਜੀ ਦੇ ਲਈ ਅਸੀਂ ਕਹਿ ਬੈਠੇ ਸੀ ਵੀ ਜੋ ਪ੍ਰੇਮ ਸਰਬੀ ਨੂੰ ਕੁੱਟਿਆ ਗਿਆ ਜਾਂ ਮਾਰਿਆ ਗਿਆ ਸੋ ਉਹ ਮੈਨੂੰ ਪੂਰਾ ਪਤਾ ਨਹੀਂ ਸੀ ਇਸ ਗੱਲ ਦਾ ਸੋ ਇਸ ਗੱਲ ਦਾ ਅਸੀਂ ਗਿਰਾ ਸ਼ਿਕਵਾ ਚਾਹੁੰਦੇ ਹਾਂ ਇਹ ਤੁਜੀ ਕਹਿੰਦੇ ਮਾਫੀ ਮੰਗਿਓ ਬਾਬਾ ਜੀ ਕਲੀਅਰ ਕਰ ਦੋ ਬੜਾ ਜੀ ਗਲਤ ਹਿੱਸੇ ਜਿਹੜਾ ਬਿਆਨ ਦਿੱਤਾ ਚਲੋ ਜਿਹੜਾ ਵੀ ਉੱਥੇ ਵੀਰਾ ਵੱਲੋਂ ਕਿਉਂਕਿ ਕਈ ਤਰ੍ਹਾਂ ਦੇ ਵੀਰ ਹੁੰਦੇ ਉਹਨਾਂ ਵੱਲੋਂ ਚਲੋ ਕਿਹਾ ਗਿਆ ਵੀ ਮਾਫੀ ਮੰਗੀ ਐ ਸੋ ਮਾਫੀ ਦੀ ਇਹੋ ਜੀ ਹੜੇ ਕੋਈ ਵੀਡੀਓ ਸਾਡੇ ਸਾਹਮਣੇ ਵੀ ਨਹੀਂ ਆਈ ਸੋ ਇਸ ਕਰਕੇ ਵੀ ਚਲੋ ਉਹ ਵੀ ਸਾਡਾ ਅਗਲਾ ਸਿਕੂਆ ਕਰਦੇ ਆ ਕਿ ਸੀਪੀ ਕੋਲ ਦੇ ਕੇ ਖੇਰੇ ਨਾਲ ਅਬ ਕੀ ਆਪ ਕੀ ਆਖਾਂਗੇ ਵਾਹਿਗੁਰੂ ਜੀ ਦਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਅੱਜ ਮੇਰੇ ਵੀਰੋ ਮੇਰੇ ਫਰੀਦਕੋਟ ਦੇ ਬਹੁਤ ਹੀ ਸਰਕਾਰਜੋ ਸਰਦਾਰ ਤਰਲੋਚਨ ਸਿੰਘ ਜੀ ਡਿਪਟੀ ਸਾਹਿਬ ਔਰ ਮੇਰੇ ਵੀਰ ਗਵਾਰੋ ਕੱਕਣ ਜੀ ਔਰ ਪਤਵੰਤੇ ਸੱਜਣ ਬਹੁਤ ਆਇਆ ਜਿਨ੍ਹਾਂ ਨੇ ਬੈਠ ਕੇ ਮਨਪ੍ਰੀਤ ਜੀ ਨਾਲ ਮੇਰਾ ਇੱਕ ਸਮਝੌਤਾ ਕਰਵਾਇਆ ਔਰ ਮੈਂ ਪਹਿਲਾਂ ਵੀ ਇਹ ਗੱਲ ਕਹਿਣਾ ਵੀ ਜਿਹੜੇ ਚੇਲੇ ਬਾਬੇ ਜਿਹੜੇ ਗਲਤ ਵੀਡੀਓ ਪਾਉਂਦੇ ਆ ਨੱਚਦੇ ਟੱਪਦੇ ਆ ਵੀ ਉਹਨਾਂ ਨੂੰ ਮੈਂ ਚੇਤਾਵਨੀ ਹੁਣ ਵੀ ਦੇਣਾ ਉਹ ਆਪਣਾ ਆਪਣੇ ਆਪ ਸੁਧਾਰਾ ਆਪਦਾ ਕਰ ਲੈਣ ਜਿਹੜੇ ਥੋੜਾ ਜਿਹਾ ਕਿਹੇ ਤੋਂ ਪੈਸੇ ਲੈਂਦੇ ਪਖੰਡ ਕਰਦੇ ਆ ਤੁਰ ਮੈਂ ਬਾਬਾ ਜੀ ਨੇ ਵੀ ਇਹ ਗੱਲ ਕਹੀ ਹੈ ਵੀ ਜਿਹੜੇ ਸਹੀ ਚੇਲੇ ਆ ਮੈਂ ਉਹਨਾਂ ਦੇ ਕੋਲ ਨਹੀਂ ਜਾਵਾਂਗਾ ਤੇ ਜਿਹੜੇ ਗਲਤ ਉਹਨਾਂ ਕੋਲ ਜਾਣਗੇ ਤੇ ਮੈਂ ਇਹ ਗੱਲ ਬਾਬਾ ਜੀ ਨੂੰ ਕਹਤੀ ਆ ਵੀ ਜਿਹੜੇ ਗਲਤ ਚੇਲੇ ਆ ਉਹਨਾਂ ਕੋਲ ਜਾਓ ਮੈਂ ਪ੍ਰਸ਼ਾਸਨ ਨੂੰ ਲੈ ਕੇ ਨਾਲ ਪ੍ਰਸ਼ਾਸਨ ਦੇ ਨਾਲ ਚੱਲ ਗਿਆ ਸੀ ਉਹਨਾਂ ਤੁਹਾਡੇ ਨਾਲ ਜਦ ਨੂੰ ਤਿਆਰ ਆ ਉਹਨਾਂ ਚੇਲਿਆਂ ਨੂੰ ਚੇਤਾਵਨੀ ਆ ਵੀ ਉਹ ਆਪਣਾ ਸੁਧਾਰ ਕਰ ਲੈਣ ਤੇ ਉਹ ਜੋ ਵੀ ਸਾਡਾ ਆਪਸ ਵਿੱਚ ਗਿਲਾ ਸਿੱਖਵਾ ਸੀ ਪਰ ਬਾਬਾ ਜੀ ਨੇ ਜੋ ਆਪਦੇ ਸ਼ਬਦ ਬੋਲਨੇ ਨੇ ਵਾਪਸ ਲੈ ਲਿਆ ਜੋ ਮੈਂ ਇਹਨਾਂ ਨੂੰ ਬੋਲ ਵਾਪਸ ਲੈ ਲਿਆ ਪਰ ਜਿਹੜੀ ਸਚਾਈ ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਆ ਗਈ ਆ ਕਿ ਕੌਣ ਸੱਚਾ ਤੇ ਕੌਣ ਝੂਠਾ ਤੇ ਮੇਰੇ ਵੀਰੋ ਜਿਵੇਂ ਤੁਸੀਂ ਤੁਸੀਂ ਵੀਡੀਓ ਵਾਇਰਲ ਕੀਤੀਆਂ ਓਵੇਂ ਸਾਡੀਆਂ ਇਕੱਠਾਂ ਬੈਠਾਂ ਦੀ ਵੀਡੀਓ ਵਾਇਰਲ ਕਰਦੇ ਵੀ ਵਾਇਰਲ ਕਰੋ ਪਰ ਲੋਕਾਂ ਦੇ ਵਿੱਚ ਪੰਜਾਬ ਦਾ ਸ਼ਾਂਤ ਮਾਹੀ ਮਾਹੌਲ ਬਣਾ ਕੇ ਰੱਖੋ ਤੇ ਜਿਹੜਾ ਫਰੀਦਕੋਟ ਦਾ ਸਾਡਾ ਪ੍ਰਸ਼ਾਸਨ ਆ ਮੈਨੂੰ ਇਹਨਾਂ ਤੇ ਬਹੁਤ ਮਾਣ ਆ ਬਹੁਤ ਜ਼ਿਆਦਾ तरीके ਨਾਲ سسٹم ਨੂੰ ਫਰੀਦਕੋਟ ਜ਼ਿਲ੍ਹੇ ਦੇ ਸੰਭਾਲ ਕੇ ਰੱਖਦੇ ਆ ਤੇ ਬਹੁਤ ਵਧੀਆ ਤਰੀਕੇ ਨਾਲ ਇਹਨਾਂ ਨੇ ਐਸਪੀ ਨੂੰ ਸੰਭਾਲ ਲਿਆ ਨਹੀਂ ਤਾਂ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਮਾਹੌਲ ਗਰਮ ਹੋਣਾ ਸੀ ਮੈਂ ਫਰੀਦਕੋਟ ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿਤੇ ਮੈਂ ਦੁਬਾਰਾ ਫਿਰ ਬੇਨਤੀ ਕਰਦਾ ਉਹਨਾਂ ਚੇਲਿਆਂ ਨੂੰ ਵੀ ਜਿਹੜੇ ਗਲਤ ਗਲਤ ਹਰਕਤਾਂ ਕਰਦੇ ਆ ਉਹ ਬਾਹਰ ਆ ਜਾਣ ਤੇ ਇਹਨਾਂ ਦਾ ਪ੍ਰਸ਼ਾਸਨ ਨੂੰ ਲੈ ਕੇ ਉਹਨਾਂ ਤੇ ਕਾਰਵਾਈ ਕੀਤੀ ਜਾਵੇ ਕੋਈ ਗਲਤ ਕਿਸੇ ਦੇ ਨਾਲ ਕਿਸੇ ਨਾਲ ਧੋਖਾ ਨਹੀਂ ਨਾ ਕਰਨਾ ਮੈਂ ਗਵਰਵ ਕੱਕੜ ਜੀ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਆਪਣੇ ਦਫ਼ਤਰ ਵਿੱਚ ਬੁਲਾ ਕੇ ਤੇ ਬਹੁਤ ਵਧੀਆ ਤਰੀਕੇ ਨਾਲ ਇਸ ਨੂੰ ਖਤਮ ਕਰਦਾ ਨਾ ਅਜ ਤੋਂ ਬਾਅਦ ਮੇਰੀ ਕੋਈ ਬਾਬਾ ਜੀ ਦੀ ਖਰਾਬ ਵੀਡੀਓ ਹੋਊਗੀ ਤੇ ਨਾ ਹੀ ਇਹ ਮੇਰੇ ਖਿਲਾਫ ਹੋਣਗੇ ਤੇ ਬਾਕੀ ਜਿਹੜੀਆਂ ਵੀਡੀਓ ਪਈਆਂ ਹੋਈਆਂ ਪ੍ਰਸ਼ਾਸ਼ਨ ਵੱਲੋਂ ਸਾਨੂੰ ਬੇਨਤੀ ਆ ਵੀ ਅਸੀਂ ਨੂੰ ਇੱਕ ਵਾਰੀ ਖਤਮ ਕਰ ਦਿਓ ਉਸ ਅੱਧਾ ਘੰਟੇ ਮੈਂ ਪਹਿਲਾ ਵੀਡੀਓ ਪਾਈ ਸੀ ਮਨਪ੍ਰੀਤ ਜੀ ਦੇ ਖਿਲਾਫ ਤੇ ਜੋ ਇਹਨਾਂ ਨੇ ਪਾਇਆ ਉਹ ਡੀਡ ਮਾਰਦਣਗੇ ਜੋ ਮੈਂ ਪਾਈਆ ਕਮੈਂਟਰੀ ਮਾਰਦਣੇ ਪਹਿਲੇ ਵੀਡੀਓ ਚਲਦੀਆਂ ਆ ਜਾਣਗੀਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਦਾ ਜੀਤ ਹੈ ਬੇਨਤੀ ਹੈ ਬਾਈ ਜੀ ਤੁਸੀਂ ਦੋ ਸ਼ਬਦ ਦੀ ਮੇਰੇ ਕੋਲ ਜਿਹੜਾ ਪਾਇਸਾ ਜੀ ਨੇ ਕਿਹਾ ਵਾਹ ਇਹ ਤਖੰਡਵਾਦ ਦੇਖੋ ਕੋਈ ਵੀ ਚੇਲਾ ਸਾਰੇ ਸਾਡੇ ਉਹ ਆਪਣੇ ਆ ਕੋਈ ਬਾਹਰੋਂ ਵੀ ਪੰਜਾਬ ਦੇ ਵਿੱਚ ਰਹਿਣ ਵਾਲੇ ਆ ਪਰ ਜਿਸ ਵੀ ਗੱਦੀ ਤੇ ਜਾਂ ਚੌਂਕੀ ਦੇ ਜੋ ਵੀ ਤਖੰਡਵਾਦ ਨੂੰ ਆਪਾਂ ਲੈ ਕੇ ਇੱਕ ਮਹਿੰਮ ਸ਼ੁਰੂ ਕੀਤੀ ਆ ਜਿਵੇਂ ਕਿ ਇੱਕ ਪਹਿਲਾ ਪੁਆਇੰਟ ਆ ਵੀ ਸਿਰ ਘੁਮਾ ਕੇ ਉਹ ਮਤਲਬ ਐਦਾਂ ਕਹਿੰਦੇ ਨੇ ਵੀ ਸਾਡੇ ਚ ਕੋਈ ਦੇਵਤਾ ਜਾਂ ਕੋਈ ਵੀਰ ਫੀਰ ਆ ਗਿਆ ਸੋ ਉਹ ਪੁੱਛ ਦਿੰਦੇ ਨੇ ਲੋਕਾਂ ਦੇ ਮਤਲਬ ਦਿਲ ਦੀ ਜਾਣ ਲੈਂਦੇ ਸੋ ਉਹਨਾਂ ਨੂੰ ਬੇਨਤੀ ਹੈ ਵੀ ਇਹ ਕੁਛ ਕਰਨ ਦੀ بجائے ਪੁੱਛਾਂ ਦੇ ਦੀ بجائے ਕਿਉਂਕਿ ਉਹਦੇ ਨਾਲ ਲੋਕ ਜਿਹੜੇ ਗਮਰਾਹ ਹੋ। ਸੋ ਸਿਰ ਘਮਾਉਣ ਦੇ ਨਾਲ ਜਿਹੜੀ ਹੈ ਚੰਗੇ ਸਾਧੂ ਦੀ ਸ਼ਬੀ ਖਰਾਬ ਹੁੰਦੀ ਹੈ। ਸੋ ਇੱਕ ਪਹਿਲਾ ਪੁਆਇੰਟ ਇਹ ਜਿਹੜਾ ਖਤਮ ਹੋਣਾ ਚਾਹੀਦਾ ਪਖੰਡ ਵਾਲੇ। ਔਰ ਗੁੱਜਾ ਜਿਹੜਾ ਹੈਗਾ ਜੀ ਢਾਲੇ ਲਗਾਉਣੇ। ਮੈਂ ਕਈ ਵਾਰੀ ਬੇਨਤੀਆਂ ਦਿੱਤੀਆਂ ਵੀ ਤੁਸੀਂ ਇੱਕ ਦੁੱਖ ਵਾਸਤੇ ਕਿਸੇ ਬਾਬੇ ਕੋਲ ਜਾਂਦੇ ਹੋ ਉਹਨੇ ਢਾਲਾ ਲਵਾਤਾ ਤੁਹਾਡਾ ਚੌਂਕ ਚ। ਤੇ ਚੌਂਕ ਵਿੱਚੋਂ ਹਜ਼ਾਰਾਂ ਲੋਕ ਲੰਘਦੇ ਨੇ ਤੇ ਹਜ਼ਾਰਾਂ ਲੋਕ ਤੁਹਾਨੂੰ ਇਹ ਕਹਿੰਦੇ ਆ ਵੀ ਤੁਹਾਡੇ ਪੁੱਤ ਮਰ ਜਾਣ ਜਿਹਨੀਆਂ ਢਾਲਾ ਲਾਇਆ ਤੁਸੀਂ ਇੰਨੀਆਂ ਵੱਦ ਸੀਸਾਂ ਜਿਹਨੀਆਂ ਨਾ ਲਓ ਆਪਾਂ ਇਹਨਾਂ ਚੀਜ਼ਾਂ